ਇਹਨਾਂ ਕਤਲਾਂ ਦੀ ਸੀਬੀਆਈ ਦੀ ਇਨਕੁਆਇਰੀ ਦੀ ਮੰਗ ਕਰਦਾ ਹੋਇਆ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ। ਧੱਕੇ ਹੋਏ ਨੇ। ਸਾਡੀ ਪਾਰਟੀ ਦਾ ਲੰਬਾ ਸਮਾਂ ਸਰਕਲ ਦਾ ਪ੍ਰਧਾਨ, ਜ਼ਿਲ੍ਹੇ ਦਾ ਜਨਰਲ ਸੈਕਟਰੀ, ਪਿੰਡ ਦਾ ਲੰਬਾ ਸਮਾਂ ਸਰਪੰਚੀ ਕਰਨ ਵਾਲਾ ਸਰਦਾਰ ਦਲਬੀਰ ਸਿੰਘ ਢਿਲਵਾਂ, ਉਹਦਾ ਪਿਛਲੇ ਸਮੇਂ ਵਿੱਚ ਕਾਂਗਰਸ ਦੇ ਰਾਜ ਵਿੱਚ ਗੈਂਗਸਟਰਾਂ ਕੋਲੋਂ ਕਤਲ ਕਰਵਾ ਦਿੱਤਾ ਗਿਆ ਸੀਗਾ, ਜਿਹਦੇ ਵਿੱਚ ਅਕਾਲੀ ਦਲ ਦੇ ਪ੍ਰਧਾਨ ਨੇ ਐਸਐਸਪੀ ਦਾ ਘਿਰਾਓ ਵੀ ਕੀਤਾ ਸੀ ਤੇ ਇਨਕੁਆਇਰੀ ਵੀ ਤੁਰ ਪਈ ਸੀ ਤੇ ਕੈਬਨਿਟ ਦੀ ਮੀਟਿੰਗ ਵਿੱਚ ਇਹਨੇ ਰੌਲਾ ਪਾ ਕੇ ਉਹ ਇਨਕੁਆਇਰੀ ਬੰਦ ਕਰਵਾਈ ਸੀ।
ਕਿੰਨੇ ਕਿਹਦੇ ਕਿਹਦੇ ਕਹਿਣ ਤੇ ਹੋਇਆ?
ਉਹ ਮੈਂ ਸਮਝਣਾ ਕੈਪਟਨ ਅਮਰਿੰਦਰ ਸਿੰਘ ਦੇ ਕਹਿਣ ਤੇ ਉਹ ਇਨਕੁਆਇਰੀ ਬੰਦ ਹੋਈ ਸੀਗੀ। ਅੱਜ ਉਸ ਚੀਜ਼ ਨੂੰ ਨੰਗਿਆ ਕਰ ਦਿੱਤਾ ਸੁਨੀਲ ਜਾਖੜ ਜੀ ਨੇ, ਜਿਹੜੇ ਉਸ ਵੇਲੇ ਕੈਬਨਿਟ ਦੇ ਮੰਤਰੀ ਸਨ। ਉਹਨੇ ਸਰ ਪ੍ਰਧਾਨ ਸੀ, ਹੁਣ ਅੱਜ ਕੱਲ ਬੀਜੇਪੀ ਦੇ ਪ੍ਰਧਾਨ ਨੇ। ਉਹਨਾਂ ਨੇ ਬੜੀ ਜ਼ਿੰਮੇਵਾਰੀ ਨਾਲ ਕਿਹਾ ਵਾ ਕਿ ਸੁੱਖੀ ਦੀ ਉਦੋਂ ਇਨਕੁਆਇਰੀ ਜਿਹੜੀ ਉਹ ਬੰਦ ਕੀਤੀ ਗਈ ਸੀ। ਅਸੀਂ ਸੀਬੀਆਈ ਕੋਲੋਂ ਮੰਗ ਕਰਨੇ ਆ ਕਿ ਸੀਬੀਆਈ ਕੋਲੋਂ ਇਹ ਇਨਕੁਆਇਰੀ ਜਿਹੜੀ ਆ ਦੁਬਾਰਾ ਚਾਲੂ ਕਰਕੇ ਇਹਦੇ ਤੇ ਕਤਲ ਦਾ ਪਰਚਾ ਕੀਤਾ ਜਾਵੇ।
ਤੁਸੀਂ ਵੱਡੇ ਦੋਸ਼ ਲਾ ਰਹੇ ਹੋ, ਕਤਲ ਦੀ ਸਿੱਧੀ ਸਿੱਧੀ ਗੱਲ ਕਰ ਰਹੇ ਹੋ, ਕੀ ਕਿਸ ਤਰ੍ਹਾਂ ਕੋਈ ਕਈ ਆ ਕੋਈ ਸਬੂਤ ਨੇ ਹੱਥ ਦੇ ਵਿੱਚ ਜਾਂ ਕੋਈ ਗੱਲ ਜਿਹੜੀ ਕੋਈ ਸਾਹਮਣੇ ਨਿਕਲ ਕੇ ਆਈ ਹੈ ਕਿ ਕਤਲ ਜਿਹੜੇ ਇਹਨਾਂ ਵੱਲੋਂ ਕਰਵਾਏ?
ਜਦੋਂ ਵੀ ਕੋਈ ਕਤਲ ਹੁੰਦਾ ਤੇ ਜਿਹਦਾ ਕਤਲ ਹੁੰਦਾ ਵਾ ਉਹਦੇ ਘਰ ਦੇ ਜਿਹੜੇ ਨੇ ਉਹ ਬਿਆਨ ਦਿੰਦੇ ਨੇ ਤੇ ਕਤਲ ਦਾ ਪਰਚਾ ਜਿਹੜਾ ਦਰਜ ਹੋ ਜਾਂਦਾ, ਜਿਹਦੇ ਜਿਹਦੇ ਮਰਜ਼ੀ ਖਿਲਾਫ ਹੋਵੇ। ਜੇ ਕਿਤੇ ਉਹ ਗਲਤ ਬਿਆਨ ਦਿੰਦੇ ਨੇ, ਬਾਅਦ ਵਿੱਚ ਇਨਕੁਆਇਰੀ ਚੋਂ ਬੰਦਾ ਨਿਕਲ ਜਾਂਦਾ। ਇਹਦੀ ਸਰਕਾਰ ਸੀਗੀ, ਇਹਨਾਂ ਐਫ ਆਈ ਆਰ ਚ ਉਦੋਂ ਪੈਣ ਨਹੀਂ ਦਿੱਤਾ। ਘਰ ਵਾਲੇ ਜਿਹੜੇ ਨੇ ਲਗਾਤਾਰ ਇਹਦਾ ਨਾਂ ਲੈ ਰਹੇ ਸੀ, ਅਕਾਲੀ ਦਲ ਵਾਲੇ ਜਿਹੜੇ ਆ ਲਗਾਤਾਰ ਇਹਦਾ ਨਾਂ ਲੈ ਰਹੇ ਨੇ।
ਵਾਹਿਗੁਰੂ ਜੀ, ਇਹ ਕਾਰਡਲੈਸ ਮੈਕ ਕਿਹਦੇ ਕੋਲ ਦੇ ਦਿਓ। ਆ ਸਾਊਂਡ ਵਾਲਿਆਂ ਨੂੰ ਦੇ ਦਿਓ ਮੈਕ।
ਅੱਜ ਉਹ ਗੈਂਗਸਟਰਾਂ ਦੇ ਕਹਿਣ ਤੇ ਉਹ ਸਾਰੀ ਗੱਲ ਨੰਗੀ ਹੋ ਗਈ ਹੈ ਕਿ ਸਾਡੇ ਕੋਲੋਂ ਇਹਨਾਂ ਨੇ ਭੰਬਰਾ ਜਿਹੜਾ ਸਰਪੰਚ ਕੋਟਲੀ ਦਾ ਸੀਗਾ, ਉਹਦੇ ਟੈਲੀਫੋਨ ਤੇ ਗੱਲ ਕੀਤੀ ਤੇ ਉਹਨੇ ਕਿਹਾ ਕਿ ਤੁਸੀਂ ਇਹਨੂੰ ਮਾਰ ਦਿਓ, ਮੈਂ ਆਪੇ ਸਾਂਭ ਲਵਾਂਗਾ। ਪਿਸਤੌਲ ਵੀ ਉਹਦਾ, ਉਹਦੇ ਘਰ ਦੇ ਕਹਿੰਦੇ ਨੇ ਇੱਕ ਉਹਦਾ ਹੀ ਤੇ ਇੱਕ ਦੂਜੇ ਦਾ ਸੀਗਾ। ਤੇ ਇਹ ਗੱਲਾਂ ਜਿਹੜੀਆਂ ਨੇ ਕਾਹਦੇ ਲਈ ਸਰਕਾਰਾਂ ਬਣੀਆਂ ਨੇ? ਸੀਆਈਡੀ ਬਣੀ ਹੈ, ਕਈ ਤਰ੍ਹਾਂ ਦੀਆਂ ਏਜੰਸੀਆਂ ਨੇ, ਸੀਬੀਆਈ ਹਿੰਦੁਸਤਾਨ ਦੀ ਸੰਸਥਾ ਵਾ। ਅਸੀਂ ਸੀਬੀਆਈ ਕੋਲੋਂ ਇਨਸਾਫ ਮੰਗਨੇ ਆ ਕਿ ਦੁੱਧੋਂ ਪਾਣੀ ਨਿਤਾਰ ਦੇਣ।
ਬਿਲਕੁਲ, ਅੱਜ ਦਾ ਧਰਨਾ ਹੋ ਗਿਆ ਹੈ, ਅੱਜ ਤੇ ਤੁਸੀਂ ਆਪਣੇ ਵੱਲੋਂ ਚੇਤਾਵਨੀ ਦੇ ਦਿੱਤੀ ਹੈ, ਜੇ ਹਾਲੇ ਵੀ ਜੇ ਕੋਈ ਕੋਈ ਕਾਰਵਾਈ ਨਹੀਂ ਹੁੰਦੀ ਤਾਂ ਇਹ ਸਟੈਪ ਅੱਗੇ ਚੱਲਦਾ ਰਹੇਗਾ।
ਇਹ ਸਟੈਪ ਜਿਹੜਾ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨਾਲ ਗੱਲ ਕਰਕੇ ਤੇ ਅੱਗੋਂ ਸਾਡਾ ਸੰਘਰਸ਼ ਜਾਰੀ ਰਹੇਗਾ।
ਹਾਂ ਬਿਲਕੁਲ, ਇਹ ਤੁਸੀਂ ਸੁਣਿਆ।